ਤੋ ਸੋਚਾਰ ਮੇਰੇ ਵੱਲੋਂ ਜੈ ਐਮ ਸੀ ਦੀ ਮੈਂ ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਅੱਜ ਦਾ ਦਿਨ ਪਰਮੇਸ਼ਰ ਨੇ ਦਿਖਾਇਆ ਅੱਜ ਗੁਰਦਾਸਪੁਰ ਦੇ ਵਿੱਚ ਸਾਡੀ ਪਹਿਲੀ ਫੇਰੀ ਸੀ ਔਰ ਪੂਰੇ ਪ੍ਰਸ਼ਾਸਨ ਦੇ ਨਾਲ ਮੀਟਿੰਗ ਕੀਤੀ ਗਈ ਹੈ ਸਬੰਧਤ ਜਿਹੜੇ ਅਧਿਕਾਰ ਜਿਹੜੇ ਉਹਨਾਂ ਨੂੰ ਬੁਲਾਇਆ ਗਿਆ ਵਾ ਜਿਦਾ ਆਪਾਂ ਸਭ ਜਾਣਦੇ ਹਾਂ ਵੀ ਹੱਟ ਦੇ ਨਾਲ ਜਿਹੜੇ ਸਾਡੇ ਗੁਰਦਾਸਪੁਰ ਜਿਹੜਾ ਜ਼ਿਲ੍ਹਾ ਬਹੁਤ ਵੱਡੀ ਗਿਣਤੀ 'ਚ ਪ੍ਰਭਾਵਿਤ ਹੋਇਆ ਵਾ ਬਹੁਤ ਸਾਰੇ ਲੋਕਾਂ ਦੇ ਜਿਹੜੇ ਘਰ ਆ ਟੁੱਟ ਗਏ ਨੇ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੋਇਆ ਵਾ ਉਹ ਸਾਰੀਆਂ ਕੰਪਲੀਟਾਂ ਜਿਹੜੀਆਂ ਵਾ ਡੀਸੀ ਸਾਹਿਬ ਦੇ ਧਿਆਨ ਚ ਲਿਆ ਦਿੱਤੀਆਂ ਗਈਆਂ ਵਾ ਔਰ ਪ੍ਰਸ਼ਾਸਨ ਨੂੰ ਇਹ ਦੱਸ ਦਿੱਤਾ ਗਿਆ ਵੀ ਜਿਹੜੇ ਵੀ ਜਿਹੜੇ ਲੋਕਾਂ ਦੇ ਸਾਡੇ ਭੈਣ ਭਰਾਵਾਂ ਦੇ ਮਨੋਰਟਿਸ ਦੇ ਵਿੱਚ ਜਿਹੜੇ ਭੈਣ ਭਰਾ ਹੁੰਦੇ ਨੇ ਉਹਨਾਂ ਦੇ ਘਰ ਜਿਹੜੇ ਨੁਕਸਾਨ ਹੋਇਆ ਵਾ ਉਹ ਜ਼ਰੂਰ ਫੋਰੀ ਤੌਰ ਤੇ ਬਣਾ ਕੇ ਦਿੱਤੇ ਜਾਣ ਉਹਨਾਂ ਦੀ ਪਰਪਾਈ ਕੀਤੀ ਜਾਵੇ ਔਰ ਹੋਰ ਵੀ ਜਿਹੜੀਆਂ ਸੰਬੰਧਿਤ ਪੁਲਿਸ ਪ੍ਰਸ਼ਾਸਨ ਦੇ ਨਾਲ ਜਾਂ ਵੈਲਫੇਅਰ ਦੇ ਨਾਲ ਜਾਂ ਹੋਰ ਵੀ ਅਧਿਕਾਰੀਆਂ ਦੇ ਨਾਲ ਜਿਹੜੀਆਂ ਮੀਟਿੰਗਾਂ ਸੀ ਉਹ ਕਰਕੇ ਅੱਜ ਉਹਨਾਂ ਨੂੰ ਦੱਸਿਆ ਗਿਆ ਉਹਨਾਂ ਦੇਸ਼ ਦਿੱਤੇ ਗਏ ਨੇ ਵੀ ਮਿਨੋਰਟੀਜ਼ ਦੇ ਲਈ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਆ ਰਹੀਆਂ ਵਾਂ ਉਹਨਾਂ ਨੂੰ ਵੀ ਜਲਦੋਂ ਜਲਦ ਅਮਲ ਦੇ ਵਿੱਚ ਲਿਆ ਆ ਗਏ ਮਿਨੋਰਟੀਜ਼ ਨੂੰ ਜਿਹੜਾ ਬੰਦਾ ਜਿਹੜਾ ਉਹਨਾਂ ਦਾ ਹੱਕਿਆ ਦਿੱਤਾ ਜਾਵੇ ਔਰ ਜਿਹੜੇ ਜਾਗਰੂਕ ਕਰਨ ਦੇ ਲਈ ਆਪਣੇ ਮਿਨੋਰਟੀਜ਼ ਲਈ ਅਸੀਂ ਕੈਂਪ ਵੀ ਬਹੁਤ ਜਲਦ ਸ਼ੁਰੂ ਕਰਨ ਜਾ ਰਹੇ ਹਾਂ ਗੁਰਦਾਸਪੁਰ ਦੇ ਵਿੱਚ ਕਾਲਜ ਦੇ ਵਿੱਚ ਜਿਹੜੀਆਂ ਸਕੂਲਾਂ ਦੇ ਵਿੱਚ ਜਿਹੜੇ ਕੈਂਪ ਲੱਗਣਗੇ ਉਹਦੇ ਵਿੱਚ ਬੱਚਿਆਂ ਨੂੰ ਜਾਗਰੂਤ ਕੀਤਾ ਜਾਊਗਾ ਔਰ ਜਿਹੜਾ ਜਿਹੜੀਆਂ ਸਕੀਮਾਂ ਵਾਂ ਪੰਜਾਬ ਸਰਕਾਰ ਦੀਆਂ ਸੈਂਟਰ ਸਰਕਾਰ ਦੀਆਂ ਉਹ ਸਾਡੇ ਭਾਈਚਾਰੇ ਨੂੰ ਮਿਲ ਸਕੇ ਉਹਦੇ ਲਈ ਜਿਹੜਾ ਅਸੀਂ ਅੱਜ ਜਿਹੜੀ ਮੀਟਿੰਗ ਕੀਤੀ ਆ ਔਰ ਪ੍ਰਸ਼ਾਸਨ ਨੂੰ ਇਹ ਦੱਸਿਆ ਗਿਆ ਵਾ ਵੀ ਜਿਹੜੇ ਮਨੋਰਟੀਜ਼ ਲਈ ਜੋ ਵੀ ਸਰਕਾਰ ਕਰ ਰਹੀ ਆ ਉਹਨੂੰ ਧਿਆਨ ਚ ਲਿਆ ਕੇ ਕੀਤਾ ਜਾਵੇ ਔਰ ਸਾਨੂੰ ਉਹਦੀ ਡਿਟੇਲ ਵੀ ਦਿੱਤੀ ਜਾਵੇ ਵੀ ਕੀ ਕੀ ਜਿਹੜਾ ਮਨੋਰਟੀਜ਼ ਨੂੰ ਇਹਦੇ ਕੀ ਕੀ ਫਾਇਦੇ ਹੋ ਰਹੇ ਆ ਔਰ ਉਹਦੇ ਲਈ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਵੀ ਤੁਸੀਂ ਵੀ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਜਾਗਰੂਤ ਕਰੋ ਪੜ੍ਹਾਈ ਦੇ ਲਈ ਕਿਉਂਕਿ ਜਦੋਂ ਇੱਕ ਘਰ ਦੇ ਵਿੱਚ ਇੱਕ ਬੱਚਾ ਪੜ ਜਾਂਦਾ ਵਾ ਤੇ ਪੂਰੇ ਪਰਿਵਾਰ ਦਾ ਜਿਹੜਾ ਬੋਝ ਹੈ ਉਹ ਹਲਕਾ ਹੋ ਜਾਂਦਾ ਵਾ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਪੜ੍ਹਾਓ ਔਰ ਜਿੱਥੇ ਵੀ ਤੁਹਾਨੂੰ ਕਿਤੇ ਮੇਰੀ ਲੋੜ ਆ ਸਾਡੇ ਮੈਂਬਰ ਸਾਹਿਬਾਨ ਵੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸਾਰੇ ਹੈਗੇ ਨੇ ਸਾਡੇ ਗਲੋਬਲ ਕਿਸ਼ਿੰਗ ਕਮੇਟੀ ਦੀਆਂ ਟੀਮਾਂ ਵਾ ਤੁਸੀਂ ਸਾਡੇ ਨਾਲ ਸੰਪਰਕ ਕਰੋ ਜਿਹੜੀ ਵੀ ਕੋਈ ਤੁਹਾਡੀ ਦਿੱਕਤ ਪਰੇਸ਼ਾਨੀ ਆ ਉਹ ਪਹਿਲ ਦੇ ਆਧਾਰ ਤੇ ਹੱਲ ਕੀਤੀ ਜਾਏਗੀ ਅੱਜ ਕਿੰਨਾ ਨਹੀਂ ਮੁਸ਼ਕਲਾਂ ਜਿਹੜੇ ਸਨ ਅੱਜ ਪੁਲਿਸ ਪ੍ਰਸ਼ਾਸਨ ਦੇ ਨਾਲ ਕਾਫੀ ਜਿਹੜੇ ਰੁਕੇ ਮਸਲੇ ਸੀ ਉਹ ਹੱਲ ਕੀਤੇ ਗਏ ਨੇ ਜਿਹੜੇ ਮੁਕੇ ਦੇ ਜਿਹੜੇ ਅਫਸਰ ਸੀ ਉਹਨਾਂ ਨੂੰ ਦੱਸਿਆ ਗਿਆ ਵਾ ਵੀ ਜਿਹੜੇ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਔਰ ਜਿਹੜੇ ਕੰਮ ਰੁਕੇ ਸੀ ਸਾਡੇ ਕਬਰਸਤਾਨਾਂ ਦੇ ਬਹੁਤ ਲੰਮੇ ਸਮੇ ਤੋਂ ਉਹਨਾਂ ਦੇ ਲਈ ਮੀਟਿੰਗ ਕੀਤੀ ਗਈ ਹੈ ਜਿਹੜੇ ਕੁਝ ਕਬਰਸਤਾਨ ਸਾਡੇ ਮੈਂਬਰ ਸਾਹਿਬਾਨਾਂ ਨੇ ਵੀ ਮੇਰੇ ਧਿਆਨ ਚ ਲੈ ਆਂਦੇ ਆ ਉਹਨਾਂ ਦੇ ਜਿਹੜੇ ਸੁੰਦਰੀਕਰਨ ਸੀ ਉਹਦਾ ਕੰਮ ਸੀ ਉਹ ਜਿਹੜਾ ਉਹਦੇ ਲਈ ਕਰਨ ਲਈ ਪ੍ਰਸ਼ਾਸਨ ਨੂੰ ਅਦੇਹ ਦਿੱਤੀ ਗਈ ਆ ਔਰ ਜਿੱਥੇ ਕਬਰਸਤਾਨ ਨਹੀਂ ਹੈਗੇ ਉਹਨਾਂ ਦੀ ਵੀ ਜਾਂਚ ਕਰਕੇ ਉਥੇ ਵੀ ਕਬਰਿਸਤਾਨ ਜਿਹੜੇ ਪ੍ਰੋਵਾਈਡ ਕਰਵਾਏ ਜਾਣ ਉਹਦੇ ਲਈ ਵੀ ਅੱਜ ਹਦਾਇਤ ਕੀਤੀ ਗਈ ਹੈ ਪ੍ਰਸ਼ਾਸਨ ਵੱਲ ਤਾਂ ਇੱਕ ਕਾਫੀ ਲੰਬੇ ਸਮੇਂ ਤੋਂ ਗੁਰਦਾਪੁਰ ਦੇ ਵਿੱਚ ਮੋਟਾ ਮਸੀਹ ਚੌਂਕ ਨੂੰ ਲੈ ਕੇ ਹਾਂਜੀ ਮੈਂ ਉਹਦੇ ਲਈ ਮੈਂ ਡੀਸੀ ਸਾਹਿਬ ਨੂੰ ਮੈਂ ਕਹਤਾ ਵਾ ਔਰ ਬਾਕੀ ਪ੍ਰਸ਼ਾਸਨ ਨੂੰ ਵੀ ਦੱਸਤਾ ਵਾ ਵੀ 크ਿਸਮਸ ਤੋਂ ਪਹਿਲਾਂ ਪਹਿਲਾਂ ਜਿਹੜਾ ਚੌਂਕ ਬਹੁਤ ਦੇਰ ਤੋਂ ਰੁਕਿਆ ਵਾ ਉਹਨੂੰ ਜਲਦ ਤੋਂ ਜਲਦ ਬਣਾ ਕੇ ਮਸੀਹ ਭਾਈ ਚਾਰੇ ਦੇ ਸਬੂਤ ਕੀਤਾ ਜਾਵੇ ਧੰਨਵਾਦ